ਜੇ ਸਾਡੀ ਲੋਕੇਸ਼ਨ ਘਟਨਾਕ੍ਰਮ ਵਾਲੀ ਜਗ੍ਹਾ ਤੇ ਪਾਈ ਜਾਂਦੀ ਹੈ, ਅਸੀਂ ਗਲਤ ਹਾਂ ਕਿਤੇ ਵੀ, ਚਾਹੇ ਸਾਡੇ ਤੇ 10 ਪਰਚੇ ਹੋਰ ਪਾ ਦਿਓ, ਅਸੀਂ ਆਪ ਗ੍ਰਿਫਤਾਰੀ ਦੇਵਾਂਗੇ ਜਾ ਕੇ। 3 ਤਰੀਕ ਦੀ CCTV photo check ਕਰ ਲਏ, JasvirEngineer team ਪੂਰੀ ਉੱਥੇ ਗ੍ਰਿਫਤਾਰ ਸੀ, ਠੀਕ ਹੈ। ਸਵੇਰੇ 10 ਵਜੇ ਤੋਂ ਲੈ ਕੇ ਰਾਤ ਨੂੰ 7-8 ਵਜੇ ਤੱਕ ਸਾਡੇ ਫੋਨ ਉੱਥੇ ਜਮ੍ਹਾਂ ਸੀ, ਸਾਡੇ ਸਾਈਨ ਨੇ ਉੱਥੇ ਬਕਾਇਦਾ। ਆਹ ਕੋਠੀ ਦੇ ਵਿੱਚੋਂ ਸਾਨੂੰ ਗ੍ਰਿਫਤਾਰ ਕੀਤਾ ਸੀ। ਆ ਵੀ ਪਿੱਛੇ ਲੋਕੇਸ਼ਨ ਆਈ ਜਾਂਦੀ ਹੈ ਥਾਣੇ ਦੀ।
ਅਸੀਂ ਟੋਲ ਪਲਾਜ਼ੇ ਤੇ ਹੈ ਹੀ ਨਹੀਂ ਸੀ, ਅਸੀਂ ਹੈਗੇ ਸੀਗੇ ਬਾਲੀਆਂ ਥਾਣੇ ਦੇ ਵਿੱਚ। ਸਾਨੂੰ ਕਿੱਥੋਂ ਜਾ ਕੇ ਕਿੱਥੇ ਜਾ ਕੇ ਪਰਚੇ ਤੇ ਪਾਤਾ। ਸਾਡੀ ਭੈਣ ਆ ਕਿਰਨਾ, ਉਹ ਪੜਾਉਣ ਗਈ ਸੀ ਬੱਚਿਆਂ ਨੂੰ, ਉਹਨੂੰ ਚੱਕ ਕੇ ਪਰਚੇ 'ਚ ਪਾਤਾ। ਸਾਨੂੰ ਸਮਝ ਨਹੀਂ ਲੱਗ ਰਹੀ ਵੀ ਸਰਕਾਰਾਂ ਕਰ ਕੀ ਰਹੀਆਂ ਨੇ ਜੀ।
ਭੈਣਾਂ ਨੇ ਪਹੁੰਚ ਕੀਤੀ ਉੱਥੇ ਤੱਕ ਜਾਣ ਦੀ?
ਨਹੀਂ ਬਾਈ, ਇੱਕ ਤਾਂ ਸਾਡੀ ਗੁੜੀਆ ਜਿਹੜੀ ਉਹ ਹੈਡਮਾਸਟਰ ਲੱਗੀ ਹੋਈ ਆ, ਆਪਣੇ ਕੁੱਬੇ ਪੜਾਉਂਦੀ ਆ, ਉਹ ਸਕੂਲ ਦੇ ਵਿੱਚ ਸੀਗੀ। ਦੂਜੀ ਜਿਹੜੀ ਪਾਲਾਂ ਭੈਣਾਂ ਗਈ, ਉਹ ਪਟਿਆਲੇ ਸੀ ਬਾਈ, ਇਹਦਾ ਲਵੇ ਲਾਉਣੇ ਵੀ ਨਹੀਂ ਸੀ।
ਤੁਹਾਡੇ ਨਾਲ ਕੀ ਵੈਰ ਵਿਰੋਧ ਹੋ ਸਕਦਾ?
ਅਸੀਂ ਬਾਈ ਸੱਚ ਬੋਲਦੇ ਹਾਂ, ਜਿਹੜਾ ਬੰਦਾ ਸੱਚ ਬੋਲੂਗਾ ਉਹਦੇ ਨਾਲ ਇਹ ਤਾਂ ਹੋਣਾ ਹੀ ਹੈ। ਸਾਡੇ ਸਾਹਮਣੇ ਧਰ ਦੇਣ ਵੀ ਤੁਸੀਂ ਇੱਥੇ ਹੇਟ ਸਪੀਚ ਕਰੀ ਹੈ, ਵੀ ਭਾਈ ਐਂ ਜਾ ਕੇ ਉੱਥੇ ਬੈਰੀਕੇਡ ਤੋੜ ਦਿਓ, ਫਲਾਨਾ ਕਰ ਦਿਓ। ਸਾਨੂੰ ਜਾ ਕੇ ਸਵੇਰੇ ਐਂ ਚੱਕ ਲਿਆ ਜਿਵੇਂ ਅਸੀਂ ਅੱਤਵਾਦੀ ਹੁੰਦੇ ਹਾਂ। 300 ਬੰਦਾ ਪੁਲਿਸ ਦਾ ਸੀਗਾ, ਬੈਨਾਂ ਸੀਗੀਆਂ, ਮੰਗਵਾਲ ਪਿੰਡ ਦਾ ਤੁਸੀਂ ਸਾਰੇ ਚੈੱਕ ਕਰ ਲਿਓ। ਆਲੇ ਦੁਆਲੇ ਕਿਸੇ ਨੂੰ ਕੈਮਰਾ ਵੀ ਨਹੀਂ ਲਾਉਣ ਦਿੱਤਾ, ਜੇ ਕਿਸੇ ਨੇ ਕੈਮਰਾ ਲਾਇਆ ਉਹਦੀਆਂ ਵੀਡੀਓ ਵੀ ਡਿਲੀਟ ਕਰਤੀਆਂ ਇਹਨਾਂ ਨੇ।
ਹੋਰ ਅਸੀਂ ਕੋਈ ਉਹ ਵੀਡੀਓ ਨਹੀਂ ਪਾਈ ਵੀ ਤੁਸੀਂ ਐਂ ਕਰੋ ਜਾਂ ਉਹ ਕਰੋ, ਵੀ ਯਾਰ ਸੱਚ ਦਾ ਥੋੜਾ ਜਿਹਾ ਦੇਖਣਾ ਚਾਹੀਦਾ ਇਹਨਾਂ ਨੂੰ ਵੀ ਨਜਾਇਜ਼ ਧੱਕਾ ਇਹ।
ਮੈਂ ਅੱਜ ਵੀ ਇਹੀ ਸਵਾਲ ਕਰਦਾ ਵੀ ਸਾਨੂੰ ਕਿਉਂ ਫੜਿਆ, ਕਾਰਨ ਦੱਸਣ ਸਾਨੂੰ ਕਿਉਂ ਫੜਿਆ। ਹੁਣ ਇਹਦਾ ਮੁੱਕਰ ਜਾਣਗੇ ਵੀ ਇਹ ਤਾਂ ਬਾਲੀਆਂ ਥਾਣੇ 'ਚ ਵੀ ਹੈ ਨਹੀਂ ਸੀ, ਇਹ ਚੀਜ਼ ਵੀ ਕਹਿ ਸਕਦੇ ਇਹ।
ਜਿੰਨੇ ਪਰਚੇ ਪਾਉਣੇ ਉਨੇ ਪਾ ਲਓ, ਪਾ ਲੈਣ ਦੇ ਜਿਹਨੇ ਪਾਉਣੇ ਨੇ, ਸਰਕਾਰ ਪਾ ਲੇ, ਜਿੰਨੇ ਮਰਜ਼ੀ ਪਾ ਲੇ, ਪਰ ਅਸੀਂ ਪਿੱਛੇ ਨਹੀਂ ਹਟਦੇ ਬਾਈ।
ਡਰ ਲੱਗਿਆ ਪਰਚੇ ਤੋਂ ਬਾਅਦ ਕਿ 307 ਦਾ ਪਿਆ?
ਨਹੀਂ ਬਾਈ, ਜਮੀ ਡਰ ਨਹੀਂ ਹੈਗਾ।
10 ਤਰੀਕ ਨੂੰ ਭਾਨੇ ਸਿੱਧੂ ਦੀ ਰਿਹਾਈ ਦੇ ਲਈ ਪੁਲਿਸ ਪ੍ਰਸ਼ਾਸਨ ਨੇ ਜਿਹੜਾ ਕਿਹਾ ਸੀ ਕਿ 10 ਤਰੀਕ ਤੱਕ ਭਾਈ ਭਾਨੇ ਸਿੱਧੂ ਨੂੰ ਛੱਡ ਦਾਂਗੇ, ਪਰ ਉਸ ਤੋਂ ਪਹਿਲਾਂ ਹੀ ਇੱਕ ਪਰਚਾ ਕੱਲ ਜਿਹੜਾ ਹੋਰ ਸਾਹਮਣੇ ਆਉਂਦਾ, ਜਿਹੜਾ 3 ਤਰੀਕ ਨੂੰ ਹੀ ਕੱਟਿਆ ਗਿਆ ਸੀ। ਉਹਦੇ ਵਿੱਚ ਨਾਮ ਬਹੁਤ ਲੋਕਾਂ ਦੇ ਜਿਹੜੇ ਹੈਗੇ ਉਹ ਪਾਏ ਹੋਏ ਨੇ। ਸਰਪੰਚ ਸਾਹਿਬ ਵੀ ਸਾਡੇ ਨਾਲ ਨੇ, JasvirEngineer ਜਿਹੜੇ ਸਾਡੇ ਨਾਲ ਨੇ, ਹੋਰ ਵੀ ਸੱਜਣ ਸਾਡੇ ਨਾਲ ਨੇ। ਵੱਡੀ ਗੱਲ ਇਹ ਆ, ਇਹਨਾਂ ਦਾ ਕਹਿਣਾ ਹੈ ਕਿ ਜਿਸ ਵੇਲੇ ਦੀ ਘਟਨਾ ਦੇ ਕਰਕੇ ਪਰਚਾ ਸਾਡੇ ਤੇ ਪਾਇਆ ਗਿਆ, ਅਸੀਂ ਉਸ ਵੇਲੇ ਉੱਥੇ ਮੌਜੂਦ ਹੀ ਨਹੀਂ ਸੀ। ਇਹਨਾਂ ਦੀ ਜ਼ੁਬਾਨੀ ਜਿਹੜੀ ਅੱਜ ਸੁਣਾਂਗੇ, ਕਿਉਂਕਿ ਪੁਲਿਸ ਇਹ ਕਹਿੰਦੀ ਹੈ ਕਿ ਇਹਨਾਂ ਦੇ ਵੱਲੋਂ ਉਕਸਾਇਆ ਗਿਆ। ਜਿਹੜੀ ਉਸ ਵੇਲੇ ਉੱਥੇ ਘਟਨਾ ਹੁੰਦੀ ਹੈ, ਜਿਹੜੀ ਝੜਪ ਪੁਲਿਸ ਪ੍ਰਸ਼ਾਸਨ ਦੇ ਨਾਲ ਹੁੰਦੀ ਆ, ਉਹ ਉਸ ਦੇ ਲਈ ਉਕਸਾਇਆ ਗਿਆ। ਪਹਿਲਾਂ ਸਰਪੰਚ ਸਾਹਿਬ ਦੇ ਨਾਲ ਗੱਲ ਕਰਾਂਗੇ। ਸਰਪੰਚ ਸਾਹਿਬ, ਪੁਲਿਸ ਤਾਂ ਇਹ ਕਹਿੰਦੀ ਹੈ ਕਿ ਉੱਥੇ ਅਸੀਂ ਰੋਕ ਰਹੇ ਸੀ, ਪੁਲਿਸ ਪਾਰਟੀ ਰੋਕ ਰਹੀ ਸੀ, ਤੁਸੀਂ ਉਕਸਾ ਰਹੇ ਸੀ, ਭੀੜ ਨੂੰ ਉਕਸਾਇਆ, ਪੁਲਿਸ ਦੇ ਉੱਪਰ ਜਿਹੜਾ ਹਮਲਾ ਵੀ ਹੋਇਆ, ਪੁਲਿਸ ਦੇ ਨਾਲ ਝੜਪ ਵੀ ਹੋਈ ਹੈ।
ਪਹਿਲਾਂ ਤਾਂ ਬਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਪਹਿਲੀ ਗੱਲ ਆ ਨੰਬਰ 1 ਤਾਂ ਇਹ ਆ ਬਈ ਅਸੀਂ ਟੋਲ ਪਲਾਜ਼ੇ ਤੇ ਹੈ ਹੀ ਨਹੀਂ ਸੀ, ਠੀਕ ਹੈ। ਅਸੀਂ ਹੈਗੇ ਸੀਗੇ ਬਾਲੀਆਂ ਥਾਣੇ ਦੇ ਵਿੱਚ, ਠੀਕ ਹੈ। ਸਾਨੂੰ ਤਾਂ ਅਸੀਂ ਹੈਰਾਨ ਹੈ ਸਰਕਾਰਾਂ ਤੋਂ, ਸਾਨੂੰ ਕਿੱਥੋਂ ਜਾ ਕੇ ਕਿੱਥੇ ਜਾ ਕੇ ਪਰਚੇ ਤੇ ਪਾਤਾ, ਸਾਨੂੰ ਖੁਦ ਨਹੀਂ ਪਤਾ ਲੱਗ ਰਿਹਾ। ਸਾਡੀ ਭੈਣ ਆ ਕਿਰਨਾ, ਉਹ ਪੜਾਉਣ ਗਈ ਸੀ ਬੱਚਿਆਂ ਨੂੰ, ਉਹਨੂੰ ਚੱਕ ਕੇ ਪਰਚੇ 'ਚ ਪਾਤਾ। ਸਾਨੂੰ ਸਮਝ ਨਹੀਂ ਲੱਗ ਰਹੀ ਵੀ ਸਰਕਾਰਾਂ ਕਰ ਕੀ ਰਹੀਆਂ ਨੇ ਜੀ। ਮੈਂ ਮਾਨ ਸਾਹਿਬ ਨੂੰ ਇਹ ਬੇਨਤੀ ਕਰਦਾ ਵੀ ਜੇ ਐਂ ਝੂਠੇ ਪਰਚੇ ਪੈਣ ਲੱਗ ਗਏ ਫਿਰ ਤਾਂ ਪੰਜਾਬ ਨੇ ਹੱਲ ਜਾਣਾ ਜੀ, ਪੰਜਾਬ ਨਹੀਂ ਰੁਕਣਾ ਫਿਰ। ਨਾ ਝੂਠੇ ਪਰਚੇ ਪਾਓ। ਪਹਿਲਾਂ ਭਾਨੇ ਤੇ ਪਾਏ ਨੇ, ਦੇਖੋ ਉਹ ਵੀ ਅੱਜ ਤੱਕ ਸਬੂਤ ਨਹੀਂ ਕਿਸੇ ਤੋਂ ਪੇਸ਼ ਹੋਇਆ। ਜਿੰਨੇ ਵੀ ਪਰਚੇ ਪਾਏ ਗਏ ਨੇ, ਚੈਨੀ ਵਾਲਾ ਲਾ ਲਓ, ਉਹ 10,000 ਰੁਪਏ ਵਾਲਾ ਲਾ ਲਓ, ਲੁਧਿਆਣੇ ਵਾਲਾ ਲਾ ਲਓ, ਕੋਈ ਅੱਜ ਤੱਕ ਸਬੂਤ ਨਹੀਂ ਪੇਸ਼ ਕਰ ਸਕੇ ਜੀ।
ਠੀਕ ਹੈ, ਭਾਨੇ ਤਾਂ ਗੱਲ ਚਲੋ ਮੰਨ ਲਈ, ਪਰ ਤੁਹਾਡੇ ਨਾਲ ਕੀ ਵੈਰ ਹੋ ਸਕਦਾ ਵੀ ਤੁਹਾਡੇ ਦਿਨ ਪਤਾ ਕਿ ਭਈ ਸਰਪੰਚ ਦੇ ਤੌਰ ਕਿ ਭਈ ਸਰਪੰਚ ਤੇ ਵੀ ਪਰਚਾ ਹੈ?
ਜਦੋਂ ਸਾਡੇ ਬਾਈ ਤੇ ਪਰਚੇ ਪਾ ਸਕਦੇ ਨੇ ਬਾਈ, ਅਸੀਂ ਤਾਂ ਗੱਲ ਹੀ ਕੁਛ ਨਹੀਂ ਹੈਗੀ ਹਨਾ, ਪਰ ਅਸੀਂ ਬਾਈ ਪਿੱਛੇ ਬਾਈ ਕੁਛ ਵੀ ਕਰ ਸਕਦੇ ਹਾਂ, ਹੁਣ ਪਿੱਛੇ ਨਹੀਂ ਹਟਦੇ ਅਸੀਂ। ਠੀਕ ਹੈ, ਜਿਹੜਾ ਜਿਹੜਾ ਵੀ ਜਿੰਨੇ ਪਰਚੇ ਪਾਉਣੇ ਉਨੇ ਪਾ ਲਓ, ਪਾ ਲੈਣ ਦੇ ਜਿਹਨੇ ਜਿਹਨੇ ਪਾਉਣੇ ਨੇ, ਸਰਕਾਰ ਪਾ ਲੇ, ਜਿੰਨੇ ਮਰਜ਼ੀ ਪਾ ਲੇ, ਪਰ ਅਸੀਂ ਪਿੱਛੇ ਨਹੀਂ ਹਟਦੇ ਬਾਈ। ਹੁਣ
ਡਰ ਲੱਗਿਆ ਪਰਚੇ ਤੋਂ ਬਾਅਦ ਕਿ 307 ਦਾ ਪਿਆ?
ਨਹੀਂ ਬਾਈ, ਜਮੀ ਡਰ ਨਹੀਂ ਹੈਗਾ, ਜਮਾਂ ਨਹੀਂ ਡਰਦੇ। ਠੀਕ ਹੈ, ਜੋ ਹੋਇਆ ਉਸ ਝੱਲਾਂਗੇ ਸਾਰਾ ਕੁਝ ਬਾਈ। ਪਰ ਜਦ ਸਾਨੂੰ ਇੱਕ ਦੁੱਖ ਲੱਗਿਆ ਬਾਈ, ਸਾਡੀਆਂ ਜਿਹੜੀਆਂ ਭੈਣਾਂ ਦੇ ਪਰਚਾ ਪਾਇਆ ਉਹ ਗਲਤ, ਬਹੁਤ ਬਹੁਤ ਜ਼ਿਆਦਾ ਸਾਡੇ ਤੇ ਝੂਠਾ, ਅਸੀਂ ਝੂਠਾ ਵੀ ਝੱਲਾਂਗੇ, ਕੋਈ ਦਿੱਕਤ ਨਹੀਂ ਹੈਗੀ, ਪਰ ਭੈਣਾਂ ਦਾ ਦੁੱਖ ਸਾਨੂੰ ਬਾਈ ਬਾਹਲਾ ਵੱਡਾ ਹੈ, ਜਿਹੜਾ ਭੈਣਾਂ ਦਾ ਦੁੱਖ ਸਾਥੋਂ ਉਹ ਝੱਲਿਆ ਨਹੀਂ ਜਾਂਦਾ।
ਭੈਣਾਂ ਗਈਆਂ ਵੀ ਸੀ ਸੰਗਰੂਰ ਤੱਕ, ਭੈਣਾਂ ਨੇ ਪਹੁੰਚ ਕੀਤੀ ਉੱਥੇ ਤੱਕ ਜਾਣ ਦੀ?
ਨਹੀਂ ਬਾਈ, ਇੱਕ ਤਾਂ ਸਾਡੀ ਗੁੜੀਆ ਜਿਹੜੀ ਉਹ ਹੈਡਮਾਸਟਰ ਲੱਗੀ ਹੋਈ ਆ, ਆਪਣੇ ਕੁੱਬੇ ਪੜ੍ਹਾਉਂਦੀ ਆ, ਉਹ ਸਕੂਲ ਦੇ ਵਿੱਚ ਸੀਗੀ। ਦੂਜੀ ਜਿਹੜੀ ਪਾਲਾਂ ਭੈਣਾਂ ਗਈ ਉਹ ਪਟਿਆਲੇ ਸੀ ਬਾਈ, ਇਹਦਾ ਲਵੇ ਲਾਉਣੇ ਵੀ ਨਹੀਂ ਸੀ, ਇਹਨਾਂ ਨੂੰ ਜਾ ਕੇ ਬਈ ਪਰਚੇ ਦਿੱਤਾ।
ਬੜਬੜ ਦੇ ਨੇੜੇ ਤੇੜੇ ਵੀ ਨਹੀਂ ਜਿਹੜੇ ਇਹ ਬੜਬੜ ਟੋਲ ਪਲਾਜ਼ੇ ਦੀ ਗੱਲ ਕਰਦੇ?
ਹਾਂਜੀ, ਨੇੜੇ ਤੇੜੇ ਵੀ ਨਹੀਂ ਸੀ ਜੀ। ਸਾਨੂੰ ਤਾਂ ਖੁਦ ਨਹੀਂ ਪਤਾ ਲੱਗ ਰਿਹਾ ਵੀ ਸਰਕਾਰਾਂ ਕਰ ਕੀ ਰਹੀਆਂ ਨੇ। ਅਸੀਂ ਸਰ ਮਾਨ ਸਾਹਿਬ ਨੂੰ ਇਹੀ ਬੇਨਤੀ ਕਰਦੇ ਹਾਂ ਵੀ ਇਹ ਗੱਲਾਂ ਵਧੀਆ ਨਹੀਂ ਹੁੰਦੀਆਂ, ਇਹ ਗਾਹਾਂ ਦੀ ਗਾਹਾਂ ਫਿਰ ਫੋੜੇ ਤੋਂ ਗਾਹਾਂ ਗਾਹਾਂ ਦੀ ਗਾਹਾਂ ਵਖਾਂਦ ਵਧੀ ਜਾਂਦਾ ਜੀ, ਇਹ ਵਧੀਆ ਗੱਲਾਂ ਨਹੀਂ ਹੈਗੀਆਂ ਜੀ।
ਕਿੱਥੇ ਸੀ ਉਸ ਦਿਨ, ਕਿਉਂਕਿ ਨਾਮ ਤੁਹਾਡਾ ਵੀ ਜਿਹੜਾ ਹੈਗਾ ਉਹ ਵਿੱਚ ਆ, ਉਸ ਦਿਨ ਕਿੱਥੇ ਸੀ?
ਉਸ ਦਿਨ ਅਸੀਂ 3 ਤਰੀਕ ਨੂੰ ਸਵੇਰੇ 10 ਵਜੇ ਤੋਂ ਲੈ ਕੇ ਤਕਰੀਬਨ ਰਾਤ ਦੇ 7 7:30 ਵਜੇ ਤੱਕ ਬਾਲੀਆਂ ਥਾਣਾ ਸੰਗਰੂਰ ਦਾ, ਉੱਥੇ ਅਸੀਂ ਮੌਜੂਦ ਸੀ। ਜੇ ਸਾਡੀ ਲੋਕੇਸ਼ਨ ਘਟਨਾਕ੍ਰਮ ਵਾਲੀ ਜਗ੍ਹਾ ਤੇ ਪਾਈ ਜਾਂਦੀ ਹੈ, ਅਸੀਂ ਗਲਤ ਹਾਂ ਕਿਤੇ ਵੀ, ਚਾਹੇ ਸਾਡੇ ਤੇ 10 ਪਰਚੇ ਹੋਰ ਪਾ ਦਿਓ, ਅਸੀਂ ਆਪ ਗ੍ਰਿਫਤਾਰੀ ਦੇਵਾਂਗੇ ਜਾ ਕੇ। ਪਰ ਇੱਕ ਵਾਰੀ ਜਿਹੜਾ ਵੀ ਪ੍ਰਸ਼ਾਸਨ ਹੈਗਾ ਧਨੌਲੇ ਦਾ, ਉਹ ਬਾਲੀਆਂ ਥਾਣੇ ਦਾ ਜਿਹੜੇ ਕੈਮਰੇ ਨੇ CCTV ਜਾਂ ਉੱਥੋਂ ਦਾ ਰਿਕਾਰਡ ਹੈ ਵੀ ਸਾਡੇ ਫੋਨ ਦੀਆਂ ਲੋਕੇਸ਼ਨਾਂ, ਸਾਡੇ ਫੋਨ ਉੱਥੇ ਜਮ੍ਹਾਂ ਸੀ, ਸਾਡੇ ਸਾਈਨ ਨੇ ਉੱਥੇ ਬਕਾਇਦਾ, ਉਹ ਚੀਜ਼ ਨੂੰ ਵੈਰੀਫਾਈ ਕਰ ਲੇ, 3 ਤਰੀਕ ਦੀ CCTV photo check ਕਰ ਲੇ। JasvirEngineer ਟੀਮ ਪੂਰੀ ਉੱਥੇ ਗ੍ਰਿਫਤਾਰ ਸੀ। ਠੀਕ ਹੈ, ਸਵੇਰੇ 10 ਵਜੇ ਤੋਂ ਲੈ ਕੇ ਰਾਤ ਨੂੰ 7-8 ਵਜੇ ਤੱਕ ਵਧੀਆ ਬੇਵਿਹਾਰ ਵੀ ਕੀਤਾ ਉਹਨਾਂ ਨੇ, ਕੋਈ ਇਹੋ ਜਿਹੀ ਗੱਲ ਨਹੀਂ ਵੀ ਪ੍ਰਸ਼ਾਸਨ ਨੇ ਕੋਈ ਸਾਡੇ ਨਾਲ ਧੱਕਾ ਕੀਤਾ ਉੱਥੇ ਜਾਂ ਹੋਰ। ਵਧੀਆ ਉਹਨਾਂ ਨੇ ਚਾਹ ਪਿਆਇਆ, ਰੋਟੀ ਖਵਾਈ, ਸਾਰਾ ਕੁਛ। 29 ਤਰੀਕ ਨੂੰ ਵੀ ਅਸੀਂ ਇਸੇ ਤਰ੍ਹਾਂ ਨਜ਼ਰਬੰਦ ਸੀ। ਪਰ ਜੇ ਜਿਹੜੇ ਹੁਣ ਸਾਡੇ ਤੇ ਪਰਚਾ ਠੋਕਤਾ ਇਹਨਾਂ ਨੇ, ਠੀਕ ਹੈ, ਝੂਠਾ ਪਰਚਾ, ਪਹਿਲੀ ਗੱਲ ਤਾਂ ਇਹ ਬਹੁਤ ਵੱਡਾ ਝੂਠਾ ਪਰਚਾ ਪਾਇਆ ਜਿਹੜਾ ਠੋਕਤਾ ਇਹਨਾਂ ਨੇ, ਉਹਨੂੰ ਘੱਟੋ ਘੱਟ ਇਹ ਇੱਕ ਵਾਰੀ ਵੈਰੀਫਾਈ ਕਰ ਲੈਣ ਵੀ ਇਹ ਕੀ ਬੰਦੇ ਸੱਚਮੁੱਚ ਉੱਥੇ ਹੈਗੇ ਸੀ, ਇਹਨਾਂ ਨੇ ਕੋਈ ਝੜਪ ਕਰਵਾਈ ਹੈ ਜਾਂ ਕੀ ਹੈ। ਦੂਸਰਾ ਨੰਬਰ, ਅਸੀਂ ਸੋਸ਼ਲ ਮੀਡੀਆ ਦਾ ਕੰਮ ਕਰਦੇ ਹਾਂ, ਜਿੰਨਾ ਵੀ ਅਸੀਂ ਕੋਈ ਵੀਡੀਓ ਪਾਈਆਂ ਨੇ ਉਹਨਾਂ ਨੂੰ ਵੈਰੀਫਾਈ ਕਰ ਲੈਣ, ਉਹਦੇ 'ਚ ਕਿਤੇ ਅਸੀਂ ਇਹ ਨਹੀਂ ਬੋਲਿਆ ਵੀ ਤੁਸੀਂ ਜਾ ਕੇ ਕਿਸੇ ਦੇ ਥੱਪੜ ਮਾਰੋ, ਗਾਲੀ ਗਲੋਚ ਕਰੋ ਜਾਂ ਇਹ ਕਰੋ ਉਹ ਕਰੋ। ਸਾਰੀਆਂ 'ਚ ਇਹ ਬੋਲਿਆ ਹੋਇਆ ਵੀ ਪੁਲਿਸ ਪ੍ਰਸ਼ਾਸਨ ਦਾ ਸਹਿਯੋਗ ਦਿਓ, ਠੀਕ ਹੈ, ਕਾਨੂੰਨ ਆਪਦਾ ਕੰਮ ਕਰ ਰਿਹਾ, ਆਪਾਂ ਆਪਣਾ ਕਰਨਾ, ਜਿੱਥੇ ਉਹ ਰੋਕਦੇ ਨੇ ਉੱਥੇ ਰੁਕ ਜਿਓ, ਕਿਸੇ ਨੂੰ ਕੋਈ ਧੱਕਾ ਕਰਨ ਦੀ ਲੋੜ ਨਹੀਂ, ਆਪਾਂ ਸੱਚ ਦਾ ਸਾਥ ਦੇਣਾ ਸਾਰਿਆਂ ਨੇ। ਠੀਕ ਹੈ, ਅਸੀਂ ਇਹੀ ਕਹਿੰਦੇ ਆ ਪ੍ਰਸ਼ਾਸਨ ਨੂੰ ਵੀ ਤੁਹਾਡੇ ਤੋਂ ਕਿਸੇ ਦਾ ਯਕੀਨ ਨਾ ਉੱਠੇ, ਪੰਜਾਬ ਪੁਲਿਸ ਤੋਂ ਯਕੀਨ ਨਾ ਉੱਠੇ, ਜਿਹੜਾ ਕੁਛ ਸੱਚ ਹੈਗਾ ਘੱਟੋ ਘੱਟ ਉਹਨੂੰ ਬਾਹਰ ਲੈ ਕੇ ਆਓ। ਪਰਚਿਆਂ ਦੀ ਸਾਨੂੰ ਕੋਈ ਦਿੱਕਤ ਨਹੀਂ ਜੀ, ਅਸੀਂ ਕੁਛ ਗਲਤ ਕੀਤਾ ਤਾਂ ਬਿਲਕੁਲ ਸਾਡੇ ਤੇ ਦਿੱਤਾ ਜਾਵੇ, ਕਾਨੂੰਨ ਸਾਰਿਆਂ ਲਈ ਬਰਾਬਰ ਕੰਮ ਕਰਦਾ।
ਤੁਸੀਂ ਪਹੁੰਚਣ ਦੀ ਕੋਸ਼ਿਸ਼ ਕੀਤੀ ਸੀ ਉਸ ਦਿਨ?
ਬਿਲਕੁਲ, ਅਸੀਂ ਆਪਦਾ ਸੋਸ਼ਲ ਮੀਡੀਆ ਦਾ ਕੰਮ ਕਰਦੇ ਹਾਂ, ਅਸੀਂ ਲੋਕਾਂ ਨੂੰ ਸੱਚ ਦਿਖਾਉਣਾ ਸੀ, ਅਸੀਂ ਪਹੁੰਚਣਾ ਸੀ ਉੱਥੇ ਜ਼ਰੂਰ, ਠੀਕ ਹੈ, ਜੇ ਸਾਨੂੰ SSP ਸਾਹਿਬ ਗ੍ਰਿਫਤਾਰ ਨਾ ਕਰਦੇ, ਪਰ ਉਹਨਾਂ ਨੇ ਸਾਨੂੰ ਗ੍ਰਿਫਤਾਰ ਕਰ ਲਿਆ, ਸਾਡੇ ਮੋਬਾਈਲ ਉਹਨਾਂ ਨੇ ਜ਼ਬਤ ਕਰ ਲਏ, ਪੂਰਾ ਦਿਨ ਅਸੀਂ ਬਾਲੀਆਂ ਥਾਣੇ 'ਚ ਹੀ ਗ੍ਰਿਫਤਾਰ ਸੀ। ਅਸੀਂ ਉਹਨਾਂ ਨੂੰ ਬੇਨਤੀ ਵੀ ਕੀਤੀ ਵੀ ਅਸੀਂ ਵਾਈਟਾਂ ਲੈਣੀਆਂ ਨੇ, ਉਹ ਕਹਿੰਦੇ ਤੁਹਾਨੂੰ ਇੱਥੇ ਰਹਿਣਾ ਪਊਗਾ, ਹੁਣ ਚੁੱਪਚਾਪ ਚੱਲੋ ਇੱਥੋਂ।
ਮਤਲਬ ਜਿਹੜੇ 5:30 ਵਜੇ ਦੀ ਗੱਲ ਕਰੀ ਜਾਂਦੀ ਆ, ਉਹ 5:30 ਤੁਸੀਂ ਉਸ ਦੇ ਨੇੜੇ ਤੇੜੇ ਸੀਗੇ?
ਬਿਲਕੁਲ ਵੀ ਨਹੀਂ ਸੀ ਜੀ, ਅਸੀਂ ਬਾਲੀਆਂ ਥਾਣੇ 'ਚ ਹੀ ਗ੍ਰਿਫਤਾਰ ਰਹੇ ਹਾਂ। ਸਾਨੂੰ ਹਾਂਜੀ, ਸਾਡੇ ਕੋਲ ਇੱਕ ਵੀਡੀਓ ਵੀ ਮੈਂ ਤੁਹਾਨੂੰ ਕੈਮਰੇ 'ਚ ਦਿਖਾ ਦਿੰਦਾ, ਇੱਕ ਮਿੰਟ, ਆ ਹੁਣੀ ਦਿਖਾਉਣਾ ਤੁਹਾਨੂੰ ਮੈਂ, ਇਹ ਇੱਧਰ ਕਰ ਲਓ ਜੀ ਕੈਮਰਾ, ਇੱਕ ਆਹ ਵੀਡੀਓ ਹੈ, ਆਹ ਕੋਠੀ ਦੇ ਵਿੱਚੋਂ ਸਾਨੂੰ ਗ੍ਰਿਫਤਾਰ ਕੀਤਾ ਸੀ ਤੇ ਜਿਹੜਾ ਸਾਨੂੰ ਥਾਣੇ ਦੇ ਵਿੱਚੋਂ ਛੱਡਿਆ, ਉਹ ਵੀ ਤੁਹਾਨੂੰ ਮੈਂ ਇੱਕ ਵੀਡੀਓ ਦਿਖਾ ਦਿੰਦਾ। ਇੱਥੇ ਆਹ ਵੀਡੀਓ ਅਸੀਂ ਪਾਈ ਹੋਈ ਹੈ ਵੀ ਇੱਥੇ ਅਸੀਂ ਆਹ ਦੇਖ ਲਓ, ਆਹ ਵੀ ਪਿੱਛੇ ਲੋਕੇਸ਼ਨ ਆਈ ਜਾਂਦੀ ਹੈ ਥਾਣੇ ਦੀ।
ਕਿੰਨੇ ਵਜੇ ਤੁਹਾਨੂੰ ਕਿੰਨੇ ਵਜੇ ਚੁੱਕਿਆ ਜਾਂਦਾ ਹੈ?
ਸਾਨੂੰ ਲਗਭਗ ਮੈਨੂੰ ਲੱਗਦਾ ਪੱਕਾ ਨਹੀਂ ਸ਼ੋਰ, ਮੈਨੂੰ 9:30 ਵਜੇ ਦਾ ਟਾਈਮ ਹੋਊਗਾ। ਤੇ ਸਾਡੀਆਂ ਜਿੰਨੇ ਵੀ ਬੰਦਿਆਂ ਨੂੰ ਉੱਥੋਂ ਗ੍ਰਿਫਤਾਰ ਕੀਤਾ ਸੀ, CCTV ਫੋਟੋਆਂ ਉਹਦੀਆਂ ਮਿਲ ਜਾਣਗੀਆਂ ਜੇ ਉਹਨਾਂ ਨੇ SSP ਸਾਹਿਬ DVR ਉਹ ਕੋਠੀ ਦਾ ਲੈ ਗਏ ਲਾਹ ਕੇ, ਜੇ ਉਹਨਾਂ ਨੇ 3 ਤਰੀਕ ਦਾ ਡਾਟਾ ਡਿਲੀਟ ਨਾ ਕੀਤਾ ਹੋਇਆ ਤਾਂ ਉਹਦੇ ਵਿੱਚ ਪ੍ਰੋਪਰ ਹੋਊਗਾ ਵੀ ਕਿੰਨੇ ਵਜੇ ਅਸੀਂ ਗਏ ਆ। ਆਉਣ ਦੀ ਤਾਂ ਹੋਈ ਹੋਊਗੀ, ਨਹੀਂ ਹੋਊਗੀ, ਕਿਉਂਕਿ DVR ਹੈ ਨਹੀਂ ਸੀ ਉੱਥੇ। ਬਕਾਇਦਾ ਹਾਰ ਹੂਰ ਪਾ ਕੇ ਉਹਨਾਂ ਨੇ, ਪ੍ਰਧਾਨ ਸਾਹਿਬ ਨੇ ਸਾਡਾ ਸਵਾਗਤ ਵੀ ਕੀਤਾ। ਉੱਥੇ ਅਸੀਂ ਚਾਹ ਪੀ ਕੇ ਲਗਭਗ ਮੈਨੂੰ ਲੱਗਦਾ ਜੀ 8:30 ਵਜੇ, 8:30 ਵਜੇ ਸਿੱਧਾ ਉੱਥੋਂ ਅਸੀਂ ਚੱਲੇ, ਕੋਟ ਦੂਨੇ 10 ਕੁ ਮਿੰਟ ਰੁਕ ਕੇ ਸਿੱਧਾ ਅਸੀਂ ਆਪਦੇ ਪਿੰਡ ਗਏ।
ਰੋਟੀ ਵੀ ਖਾਧੀ ਆਪਾਂ।
ਹੋਰ ਅਸੀਂ ਕੋਈ ਉਹ ਵੀਡੀਓ ਨਹੀਂ ਪਾਈ ਵੀ ਤੁਸੀਂ ਐਂ ਕਰੋ ਜਾਂ ਉਹ ਕਰੋ, ਵੀ ਯਾਰ ਸੱਚ ਦਾ ਥੋੜ੍ਹਾ ਜਿਹਾ ਦੇਖਣਾ ਚਾਹੀਦਾ ਇਹਨਾਂ ਨੂੰ ਵੀ ਨਜਾਇਜ਼ ਧੱਕਾ ਇਹ।
ਕੌਣ ਕੌਣ ਸੀ ਉਸ ਦਿਨ ਜਦੋਂ ਤੁਹਾਨੂੰ ਨਜ਼ਰਬੰਦ ਕੀਤਾ ਜਾਂਦਾ ਪੁਲਿਸ ਵੱਲੋਂ, ਕੌਣ ਕੌਣ ਸੀ ਤੁਸੀਂ?
ਅਸੀਂ ਸਰਪੰਚ ਸਾਹਿਬ ਸੀਗੇ ਜੀ ਤੇ ਸਾਡੇ ਨਾਲ ਜਥੇਦਾਰ ਜੀ ਸੀਗੇ, ਠੀਕ ਹੈ, ਤੇ ਸਾਡੀ ਸਾਰੀ ਟੀਮ ਸੀਗੀ, 2-4 ਬੰਦੇ ਹੋਰ ਸੀਗੇ ਉੱਥੇ, ਠੀਕ ਹੈ, ਜਦੋਂ ਸਾਨੂੰ ਉੱਥੋਂ ਫੜ ਕੇ ਲੈ ਕੇ ਗਏ।
ਚਾਰੇ ਮੈਂਬਰ।
ਤੁਹਾਨੂੰ ਕੀ ਲੱਗਦਾ ਤੁਹਾਡੇ ਤੇ ਕਿਉਂ, ਤੁਸੀਂ ਐਡਾ ਐਡਾ ਕੀ ਗੁਨਾਹ ਕਰਤਾ? ਠੀਕ ਹੈ, ਤੁਸੀਂ ਜਿਵੇਂ ਬਾਈ ਨੇ ਵੀ ਕਿਹਾ ਕਿ ਤੁਸੀਂ ਆਪਣੇ ਸੋਸ਼ਲ ਮੀਡੀਆ ਦੇ ਰਾਹੀਂ ਲੋਕਾਂ ਨੂੰ ਦਿਖਾਉਂਦੇ ਹੋ, ਤਾਂ ਫਿਰ ਤੁਹਾਡੇ ਨਾਲ ਕੀ ਵੈਰ ਵਿਰੋਧ ਹੋ ਸਕਦਾ?
ਅਸੀਂ ਬਾਈ ਸੱਚ ਬੋਲਦੇ ਹਾਂ, ਸੱਚ ਬੋਲਦੇ ਹਾਂ ਅਸੀਂ। ਜਿਹੜਾ ਬੰਦਾ ਸੱਚ ਬੋਲੂਗਾ ਉਹਦੇ ਨਾਲ ਇਹ ਤਾਂ ਹੋਣਾ ਹੀ ਹੈ। ਕੋਈ ਵੀ ਬੰਦਾ ਇੱਥੇ ਪਹਿਲਾਂ ਵੀ ਆਪਾਂ ਦੇਖਿਆ, ਜਿੰਨੇ ਵੀ ਸੋਸ਼ਲ ਮੀਡੀਆ ਵਾਲੇ ਨੇ ਜਿਹੜਿਆਂ ਨੇ ਸੱਚਾਈ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਸਾਰੇ ਚੈਨਲਾਂ ਦੀ ਰੀਚ ਰੋਕਤੀ, ਚੈਨਲ ਬੰਦ ਕਰਤੇ, ਕਿੰਨਾ ਕੁਛ ਤਾਂ ਹੋਈ ਜਾਂਦਾ ਬਾਈ।
ਪਰ ਹੋਰ ਵੀ ਹੋ ਸਕਦਾ 307, ਸਿੱਧੀ 307।
ਇਹ ਤਾਂ ਬਾਈ 302 ਵੀ ਲਾ ਦਿੰਦੇ, ਇਹਨਾਂ ਦਾ ਫੌ ਨਹੀਂ ਪਿਆ। ਜੇ ਕੋਈ ਡੈੱਡ ਬੋਡੀ ਆਸੇ-ਪਾਸੇ ਮਿਲ ਜਾਂਦੀ ਇਹਨਾਂ ਨੂੰ, ਕੋਈ ਨਸ਼ੇੜੀ ਪਿਆ ਮਿਲ ਜਾਂਦਾ, 302 ਲਾ ਕੇ ਵੀ ਕਹਿੰਦੇ ਵੀ ਇਹ ਤਾਂ ਇੰਜੀਨੀਅਰ ਹੋਰੀ ਭਾਈ ਇਹਦਾ ਗਲ ਘੋਟ ਗਏ, ਕੁਝ ਵੀ ਕਰ ਸਕਦੇ ਆ ਤਾਂ ਇਸ ਹਿਸਾਬ ਨਾਲ। ਤੁਸੀਂ ਇਹ ਦੇਖ ਲਓ, ਜਦੋਂ ਅੱਜ ਇੰਨੇ ਟੈਕਨੀਕਲ ਜ਼ਮਾਨੇ ਦੇ ਵਿੱਚ ਇਹ ਕੁਝ ਹੋ ਰਿਹਾ ਤਾਂ ਪਿੱਛੇ 92 91 ਚ ਕੀ ਹੋਇਆ ਹੋਣਾ, ਸੋਚਣ ਵਾਲੀ ਗੱਲ ਆ, ਹੈਰਾਨੀ ਵਾਲੀ ਗੱਲ ਆ। ਮੇਰੇ ਵਰਗੇ ਨੌਜਵਾਨ, ਜਿਵੇਂ ਅਗਲਾ ਕਹਿੰਦਾ ਵੀ ਜਾਗਰੂਕ ਹੋ ਗਏ ਨੌਜਵਾਨ, ਹੋਵਾਂਗੇ ਬਾਈ ਜਦੋਂ ਸਾਡੇ ਨਾਲ ਤਾਂ ਜਮਾਂ ਡੈਮੋ ਹੋਈ ਜਾਂਦੀ ਹੈ, ਸਾਰਾ ਕੁਝ ਸਾਨੂੰ ਦਿਸੀ ਜਾਂਦਾ। ਹੁਣ ਭਾਨੇ ਨਾਲ ਕੀ ਹੋ ਰਿਹਾ ਉਹ ਵੀ ਆਪਾਂ ਨੂੰ ਪਤਾ। ਜੇ ਧੱਕਾ ਹੋ ਰਿਹਾ ਤਾਂ ਹੀ ਅਸੀਂ ਬੋਲੇ ਆ, ਜੇ ਅਸੀਂ ਬੋਲੇ ਆ ਤਾਂ ਅਸੀਂ ਇੱਥੇ ਖੜੇ ਆ।
ਕੀ ਲੱਗਦਾ ਭਾਨੇ ਦਾ ਸਾਥ ਦਿੱਤਾ ਤਾਂ ਹੀ ਆਹ ਕੁਛ ਚੱਲਣਾ ਪਿਆ?
ਬਿਲਕੁਲ ਬਾਈ, ਜਦੋਂ ਆਪਾਂ ਕੋਈ ਵੀ ਬੰਦਾ ਸੱਚ ਦੇ ਰਾਹ ਤੇ ਤੁਰਦਾ ਉਹਦੇ ਨਾਲ ਇਹ ਕੁਛ ਤਾਂ ਹੁੰਦਾ ਹੀ ਹੈ, ਕਿਉਂਕਿ ਕੋਈ ਵੀ ਬੰਦਾ ਨਹੀਂ ਚਾਹੁੰਦਾ ਵੀ ਸਾਡੀ ਬਦਨਾਮੀ ਹੋਵੇ, ਠੀਕ ਹੈ। ਹੁਣ ਸਰਕਾਰਾਂ ਨੇ ਕਿੰਨੇ ਲਾਰੇ ਲਾਏ, ਕਿੰਨਾ ਕੁਛ ਕਰਿਆ, ਜਿਹੜਾ ਕੰਮ ਸਰਕਾਰਾਂ ਨੇ ਨਹੀਂ ਕਰਿਆ ਉਹ ਭਾਨਾ ਕਰਨ ਲੱਗ ਗਿਆ, ਤਾਂ ਉਹਦੇ ਨਾਲ ਵੀ ਇਹ ਕੁਛ ਹੋਇਆ, ਠੀਕ ਹੈ। ਜੇ ਅਸੀਂ ਜਿਹੜੇ ਇਹਨਾਂ ਨੇ ਚੈਨਲ ਖਰੀਦੇ ਹੋਏ ਆ ਉਹ ਚੀਜ਼ ਨਹੀਂ ਦਿਖਾਉਂਦੇ, ਸਾਡੇ ਵਰਗੇ ਛੋਟੇ ਚੈਨਲਾਂ ਨੇ ਦਿਖਾਤੀ, ਤਾਂ ਸਾਡੇ ਨਾਲ ਵੀ ਆਹ ਕੁਛ ਹੋ ਰਿਹਾ ਵੀ ਤੁਸੀਂ ਐ ਸਾਡੇ ਉੱਤੋਂ ਦੀ ਕਿਵੇਂ ਚੱਲ ਪਓਗੇ।
ਪਰ ਪੁਲਿਸ ਪ੍ਰਸ਼ਾਸਨ ਤਾਂ ਕਹਿੰਦੀ ਹੈ ਕਿ ਇਹਨਾਂ ਨੇ ਉਕਸਾਇਆ, ਇਹਨਾਂ ਦੇ ਉਕਸਾਉਣ ਤੋਂ ਬਾਅਦ ਪੁਲਿਸ ਪਾਰਟੀ ਤੇ ਹਮਲਾ ਵੀ ਹੋਇਆ, ਤਲਵਾਰ ਦੇ ਨਾਲ ਵਾਰ ਵੀ ਜਿਹੜਾ ਕੀਤਾ ਗਿਆ, ਇਹਦੇ ਟਰੈਕਟਰ ਸੀ ਜਿਹੜੇ ਹੋਰ ਵੀ ਸਾਧਨ ਸੀ ਉਹਨਾਂ ਦੇ, ਉਹ ਪੁਲਿਸ ਪਾਰਟੀ ਤੇ ਚੜਾਉਣ ਦੀ ਕੋਸ਼ਿਸ਼ ਕੀਤੀ ਹੈ। ਕਹਿੰਦੇ ਇਹਨਾਂ ਨੇ ਉਕਸਾਇਆ। ਤੁਸੀਂ ਕਿਸੇ ਵੀਡੀਓ ਦੇ ਵਿੱਚ ਇਹ ਚੀਜ਼ ਕਹੀ ਹੋਵੇ, ਉਕਸਾਇਆ ਹੋਵੇ ਲੋਕਾਂ ਨੂੰ?
ਕਿਤੇ ਵੀ ਨਹੀਂ, ਕੁਛ ਵੀ ਨਹੀਂ ਕਿਹਾ।
ਪ੍ਰੂਫ ਲੈ ਆਉਣਾ ਵੀ ਅਸੀਂ ਆਹ ਵੀਡੀਓ ਪਾਈ ਹੈ।
ਹਾਂ, ਪ੍ਰੂਫ ਲੈ ਆਉਣ, ਸਾਡੇ ਸਾਹਮਣੇ ਧਰ ਦੇਣ, ਚੱਲ ਪਰਚਾ ਵੀ ਖਾਧੀ ਖੜੀ, ਠੀਕ ਹੈ, ਸਾਡੇ ਸਾਹਮਣੇ ਧਰ ਦੇਣ ਵੀ ਤੁਸੀਂ ਇੱਥੇ ਹੇਟ ਸਪੀਚ ਕਰੀ ਹੈ ਵੀ ਭਾਈ ਐਂ ਜਾ ਕੇ ਉੱਥੇ ਬੈਰੀਕੇਡ ਤੋੜ ਦਿਓ, ਫਲਾਨਾ ਕਰ ਦਿਓ। ਸਾਡੇ ਕਿਹੜਾ ਅੱਗੇ ਉਹ ਦੁਸ਼ਮਣ ਨੇ, ਪੁਲਿਸ ਵਾਲੇ ਕਿਹੜਾ ਸਾਡੇ ਦੁਸ਼ਮਣ ਨੇ, ਸਾਡੀ ਭਾਈ ਨੇ, ਪ੍ਰਸ਼ਾਸਨ ਤਾਂ ਸਾਥ ਦਿੰਦਾ ਹੀ ਹੈ। ਕਿੱਡੀ ਕੁ ਗੱਲ ਤੀ ਜੇ ਉੱਥੇ ਜਾ ਕੇ ਅਸੀਂ ਭਗਵੰਤ ਮਾਨ ਦੀ ਕੋਠੀ ਮੂਹਰੇ ਬਹਿ ਜਾਂਦੇ, ਅਸੀਂ ਕਿਹੜਾ ਕੋਠੀ ਦੀਆਂ ਟੁਕੜੀਆਂ ਪੱਟ ਕੇ ਲੈ ਕੇ ਆਉਣ ਲੱਗੇ ਸੀਗੇ, ਜਾਂ ਕੋਈ ਵੀ ਗਿਆ ਸਾਨੂੰ ਜਾ ਕੇ ਸਵੇਰੇ ਐਂ ਚੱਕ ਲਿਆ ਜਿਵੇਂ ਅਸੀਂ ਅੱਤਵਾਦੀ ਹੁੰਦੇ ਆ। 300 ਬੰਦਾ ਪੁਲਿਸ ਦਾ ਸੀਗਾ, ਬੈਨਾਂ ਸੀਗੀਆਂ, ਮੰਗਵਾਲ ਪਿੰਡ ਦਾ ਤੁਸੀਂ ਸਾਰੇ ਚੈੱਕ ਕਰ ਲਿਓ, ਆਲੇ ਦੁਆਲੇ ਕਿਸੇ ਨੂੰ ਕੈਮਰਾ ਵੀ ਨਹੀਂ ਲਾਉਣ ਦਿੱਤਾ, ਜੇ ਕਿਸੇ ਨੇ ਕੈਮਰਾ ਲਾਇਆ ਉਹਦੀਆਂ ਵੀਡੀਓ ਵੀ ਡਿਲੀਟ ਕਰਤੀਆਂ ਇਹਨਾਂ ਨੇ।
ਜਿਹੜੇ ਵੀ ਕੈਮਰਾ ਡਿਲੀਟ ਕਰਤਾ।
ਹਾਂ, ਫੜ ਕੇ ਮੁੰਡਿਆਂ ਨੇ ਵੀਡੀਓ ਬਣਾਈ ਆ, ਉਹਨਾਂ ਨੇ ਕਿਹਾ ਵੀ ਜਸਵੀਰ ਇੰਜੀਨੀਅਰ ਨੂੰ ਗ੍ਰਿਫਤਾਰ ਕਰੀ ਜਾਂਦੇ ਆ। ਉਹਨਾਂ ਨੇ ਵੀਡੀਓ ਬਣਾਈ ਤੇ ਜਰਕਦੇ ਨੇ ਬੁਲਾ ਕੇ ਉਹਨਾਂ ਨੂੰ ਡਿਲੀਟ ਕਰਤੀ, ਡਰਾ ਡਰਾ ਕੇ ਇਹਨਾਂ ਨੇ ਵੈਨਾਂ 'ਚ ਬਿਠਾਇਆ ਉੱਥੇ।
ਕੋਸ਼ਿਸ਼ ਤੁਸੀਂ ਪੁੱਛਣ ਦੀ ਕੀਤੀ ਕਿ ਸਾਨੂੰ ਕਿਉਂ ਭਾਈ ਲਿਜਾ ਰਹੇ ਹੋ?
ਮੈਂ ਇਹੀ ਸਵਾਲ ਕਰਦਾ, ਮੈਂ ਅੱਜ ਵੀ ਇਹੀ ਸਵਾਲ ਕਰਦਾ ਵੀ ਸਾਨੂੰ ਕਿਉਂ ਫੜਿਆ, ਕਾਰਨ ਦੱਸਣ ਸਾਨੂੰ ਕਿਉਂ ਫੜਿਆ। ਹੁਣ ਇਹਦਾ ਮੁੱਕਰ ਜਾਣਗੇ ਵੀ ਇਹ ਤਾਂ ਬਾਲੀਆਂ ਥਾਣੇ 'ਚ ਵੀ ਹੈ ਨਹੀਂ ਸੀ, ਇਹ ਚੀਜ਼ ਵੀ ਕਹਿ ਸਕਦੇ ਆ ਇਹ। ਮੈਂ ਤੁਹਾਨੂੰ ਪਹਿਲਾਂ ਕਲੀਅਰ ਕਰ ਦੇਵਾਂ, ਇਹ ਤਾਂ ਕਹਿ ਦੇਣਗੇ ਭਾਈ ਬਾਲੀਆਂ ਥਾਣੇ 'ਚ ਹੈ ਨਹੀਂ ਸੀ। ਸਾਡੇ ਕੋਲੇ ਪ੍ਰੂਫ ਨੇ, ਪੱਕੇ ਪ੍ਰੂਫ ਨੇ, ਅਸੀਂ ਵੀ ਟੈਕਨੀਕਲ ਦੇ ਜ਼ਮਾਨੇ 'ਚ ਜਿਉਂਦੇ ਆ, ਠੀਕ ਹੈ। ਸਬੂਤ ਦੇਵਾਂਗੇ ਅਸੀਂ, ਅਦਾਲਤ 'ਚ ਪੇਸ਼ ਕਰਾਂਗੇ, ਕੋਈ ਗੱਲ ਨਹੀਂ, ਪਾ ਦੇਣ ਦੀ ਗ੍ਰਿਫਤਾਰੀ। ਗੈਰ ਜ਼ਮਾਨਤੀ ਪਰਚਾ ਦਰਜ ਕਰਿਆ, ਉਲਝਾਉਣ ਵਾਸਤੇ ਪਰਚਾ ਦਰਜ ਕਰਿਆ ਇਹਨਾਂ ਨੇ ਵੀ ਇੱਧਰੋਂ ਟੀਮ ਨੂੰ ਉਲਝਾ ਲਓ, ਠੀਕ ਹੈ। ਭਾਨੇ ਵਾਲੇ ਮਸਲੇ 'ਚ ਤਾਂ ਕੱਲ੍ਹ ਨੂੰ ਦੇਖਦੇ ਆ ਕੀ ਬਣਦਾ, ਛੱਡਦੇ ਆ ਜਾਂ ਨਹੀਂ ਛੱਡਦੇ, ਥੁੱਕ ਕੇ ਚੱਟਣਗੇ ਜਾਂ ਕਿਵੇਂ ਜੋ ਵੀ ਆ, ਠੀਕ ਹੈ। ਬਾਕੀ ਪ੍ਰਸ਼ਾਸਨ ਦੀ ਮਰਜ਼ੀ ਹੈ ਜੀ, ਜਿਵੇਂ ਵੀ ਚੱਲੀ ਜਾਂਦਾ, ਠੀਕ ਹੈ। ਪਰ ਆਪਾਂ ਤਿਆਰ ਆ, ਹੌਸਲੇ ਬੁਲੰਦ ਨੇ, ਨਾ ਅੱਜ ਡਰੇ ਆ ਨਾ ਕੱਲ੍ਹ ਨੂੰ ਡਰਦੇ, ਠੀਕ ਹੈ। ਸੱਚ ਦੇ ਰਾਹ ਤੇ ਤੁਰਾਂਗੇ, ਐਂ ਤੁਰਦੇ ਰਹਾਂਗੇ।
ਜੀ ਜੀ। ਜਥੇਦਾਰ ਸਾਹਿਬ, ਕੀ ਕਹੋਗੇ ਜਿਸ ਤਰ੍ਹਾਂ ਦੇ ਨਾਲ ਮੁੰਡਿਆਂ ਨੇ ਗੱਲ ਕਰੀ ਹੈ ਕਿ ਅਸੀਂ ਉਸ ਵੇਲੇ ਤਾਂ ਹੈ ਹੀ ਨਹੀਂ ਸੀ ਜਿਹੜੇ ਪਰਚੇ ਦੇ ਵਿੱਚ ਸਾਡਾ ਨਾਂ ਦਰਜ ਕੀਤਾ ਗਿਆ, 307 ਦੇ ਵਿੱਚ ਸਾਡਾ ਨਾਂ ਦਰਜ ਕੀਤਾ।
ਬਿਲਕੁਲ ਉਹਨਾਂ ਦੀ ਜਿਹੜੀ ਗੱਲ ਕਹੀ ਹੈ ਸਹੀ ਹੈ। ਮੈਂ ਵੀ ਉੱਥੇ ਨਾਲ ਸੀ ਜਿੱਥੋਂ ਸਾਨੂੰ ਅਰੈਸਟ ਕੀਤਾ ਗਿਆ, ਉਸ ਕੋਠੀ ਦੇ ਵਿੱਚ ਮੈਂ ਨਾਲ ਸੀ। ਤੇ ਇਸ ਕਰਕੇ ਸਾਰੇ ਜਿੰਨੇ ਵੀ ਸੀ, ਤਕਰੀਬਨ ਅਸੀਂ 8 ਜਾਣੇ ਸੀ ਉੱਥੇ ਉਸ ਕੋਠੀ ਦੇ ਵਿੱਚ। ਚਾਰੇ ਇਹ ਜਿਹੜੀ ਟੀਮ ਸੀ ਜਸਵੀਰ ਦੀ ਤੇ 4 ਬੰਦੇ ਮੇਰੇ ਨਾਲ ਹੋਰ ਸੀ, ਸਾਡਾ ਸਰਪੰਚ ਸੀ। ਬਿਲਕੁਲ ਸਹੀ ਗੱਲ ਹੈ ਇਹਨਾਂ ਦੀ। ਬਿਲਕੁਲ ਸਾਨੂੰ ਤਕਰੀਬਨ ਮੇਰੇ ਹਿਸਾਬ ਨਾਲ ਵੀ 9 ਤੋਂ ਪਲੱਸ ਟਾਈਮ ਸੀਗਾ। ਐਸਪੀ ਪਰਮਿੰਦਰ ਸਿੰਘ ਜੀ ਉਹ ਸਾਨੂੰ ਲੈਣ ਆਏ ਸੀ, ਬਾਕੀ ਉਹਨਾਂ ਦੀ ਫੋਰਸ ਟੀਮ ਸੀ, ਉਹ ਸਾਨੂੰ ਲੈ ਕੇ ਗਏ ਨੇ। ਉੱਥੋਂ ਅਸੀਂ ਤਕਰੀਬਨ ਰਾਤ ਸ਼ਾਮ ਨੂੰ ਸਾਨੂੰ ਥਾਣੇ ਬਾਲੀਆਂ ਦੇ ਵਿੱਚੋਂ 8 ਵਜੇ ਸਾਨੂੰ ਰਿਹਾ ਕੀਤਾ ਗਿਆ।
ਜਥੇਦਾਰ ਸਾਹਿਬ, ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ? ਪਹਿਲਾਂ ਤਾਂ ਇਕੱਲੇ ਭਾਨੇ ਸਿੱਧੂ ਦੇ ਉੱਪਰ ਸੀ, ਹੁਣ ਤਾਂ ਪਰਿਵਾਰ ਦਾ ਕੋਈ ਜੀ ਛੱਡੇ ਹੀ ਨਹੀਂ, ਹਰ ਇੱਕ ਦੇ ਉੱਪਰ, ਬਾਪੂ ਜੀ ਦੇ ਉੱਪਰ ਵੀ ਪਰਚਾ ਜਿਹੜਾ ਪਾਤਾ, ਦੋਨਾਂ ਭੈਣਾਂ ਦੇ ਉੱਪਰ ਵੀ ਪਾਤੇ, ਆਮਣੇ ਦੇ ਉੱਪਰ ਤਾਂ ਪਹਿਲੀ ਸੀ, ਸਾਰਾ ਟੱਬਰ ਜਿਹੜਾ ਪਰਚੇ ਦੇ ਵਿੱਚ ਟੰਗਤਾ।
ਦੇਖੋ ਜੀ, ਮੈਂ ਇਸ ਘਟਨਾ ਨੂੰ ਮਾੜਾ ਮੰਨਦਾ। ਇਹ ਸਰਕਾਰਾਂ ਦੇ ਇਹੋ ਜਿਹੇ ਕੰਮ ਨਹੀਂ ਹੁੰਦੇ, ਬਹੁਤ ਬਹੁਤ ਘੱਟ ਮਾੜੀ ਘਟਨਾ ਹੈ। ਦੇਖੋ ਮੰਨ ਲਓ ਚਲੋ ਭਾਨੇ ਤੇ ਪਰਚਾ ਦੇਤਾ ਇਹਨਾਂ ਨੇ, ਠੀਕ ਹੈ, ਚਲੋ ਉੱਤੇ ਮਾੜਾ ਚੰਗਾ ਬੋਲ ਗਿਆ ਹੋਣਾ, ਆਹ ਗੱਲਾਂ ਨਹੀਂ ਸੋਭਾ ਦਿੰਦੀਆਂ। ਇਹ ਤਾਂ ਪੁਰਾਣਾ ਇਤਿਹਾਸ ਫਰੋਲਣ ਵਾਲੀ ਗੱਲ ਹੁੰਦੀ, ਇਹ ਪੁਰਾਣਾ ਇਤਿਹਾਸ ਸਾਹਮਣੇ ਆਉਣ ਲੱਗ ਗਿਆ ਵੀ ਜੋ ਪਿੱਛੇ 92 93 ਚ ਹੋਇਆ ਉਹ ਗੱਲਾਂ ਹੋਣ ਲੱਗ ਗਈਆਂ। ਇਹ ਗੱਲਾਂ ਠੀਕ ਨਹੀਂ, ਮਾੜੀ ਗੱਲ ਹੈ।
ਭੈਣਾਂ ਤਾਂ ਕਹਿੰਦੇ ਨੇ ਉਸ ਵੇਲੇ, ਜਿਵੇਂ ਸਰਪੰਚ ਸਾਹਿਬ ਵੀ ਦੱਸ ਰਹੇ ਸੀ, ਭੈਣਾਂ ਤਾਂ ਮੌਜੂਦ ਵੀ ਨਹੀਂ ਸੀ ਉੱਥੇ ਜਿਹੜੇ ਪਰਚੇ ਦੇ ਵਿੱਚ ਪਾਇਆ।
ਮੈਂ ਕਹਿੰਦਾ ਜੀ ਬਿਲਕੁਲ ਸਹੀ ਹੈ। ਭੈਣ ਜਿਹੜੀ ਕਿਰਨਾ ਉਹ ਪੜ੍ਹਾਉਂਦੀ ਸੀ, ਠੀਕ ਹੈ, ਦੂਜੀ ਭੈਣ ਘਰ ਸੀ। ਮੰਨ ਲਓ ਚੱਲ ਮੈਂ ਤੁਹਾਡੇ ਮੰਨ ਲਓ ਸਹਿਮਤ ਹਾਂ, ਪਰਿਵਾਰ ਨੇ ਆਪਦੇ ਬੱਚੇ ਮਗਰ ਜਾਣਾ ਹੁੰਦਾ ਹੈ, ਪਰ ਜੇ ਪਰਿਵਾਰ ਮਗਰ ਬਾਗਾ ਜਾਂ ਮਿੱਤਰ ਉਹਦੇ ਬਾਗੇ, ਤਾਂ ਇਹਦਾ ਮਤਲਬ ਇਹ ਤਾਂ ਨਹੀਂ ਵੀ ਉਹਦੇ ਪਰਚਾ ਦੇਣਾ ਉਹਨਾਂ ਤੇ। ਫਿਰ ਮਗਰ ਕੌਣ ਜਾਊਗਾ? ਆਪਦੇ ਜਵਾਕ ਮਗਰ ਕੌਣ ਜਾਊਗਾ? ਆਪ ਹੀ ਜਾਵਾਂਗੇ ਨਾ, ਉਹਦੇ ਮਿੱਤਰ ਹੀ ਜਾਣਗੇ ਨਾ, ਉਹਨਾਂ ਦੀ ਜੋ ਉਹਦੇ ਕੋਈ ਉਹਨੂੰ ਚਾਹੁਣ ਵਾਲੇ ਹੀ ਜਾਣਗੇ ਨਾ। ਤੇ ਇਹਦਾ ਮਤਲਬ ਉਹਦੇ ਪਰਚਾ ਦੇ ਦਿਓ।
ਕਿੱਥੇ ਕਿਹੜੀ ਵੀਡੀਓ 'ਚ ਕਿਹਾ ਕਿਸੇ ਭੈਣ ਨੇ ਕਹਿਤਾ ਵੀ ਇਹ ਕਿਸੇ ਮੁਲਾਜ਼ਮ ਤੋਂ ਚੰਗਾ ਮਾੜਾ ਕਹੋ ਜਾਂ ਭੀੜ ਨੂੰ ਕਹਿਤਾ ਹੋਵੇ? ਕਿੱਥੇ ਕਿਹਾ ਦੱਸੋ? ਅੱਜ ਤੱਕ ਕਿਤੇ ਗੱਲ ਹੋਈ ਨਹੀਂ। ਚਲੋ ਮਾੜੀ ਗੱਲ ਹੈ ਜੀ, ਮੈਂ ਤਾਂ ਇਸ ਗੱਲ ਨੂੰ ਬਹੁਤ ਹੱਦ ਤੋਂ ਵੱਧ ਨਿੰਦਣਯੋਗ ਮੰਨਦਾ।
ਤੁਹਾਨੂੰ ਇਸ ਚੀਜ਼ ਦਾ ਪਤਾ ਲੱਗਿਆ ਜਿਵੇਂ ਉਹ ਪੁਲਿਸ ਦੇ ਉੱਪਰ ਹਮਲੇ ਦੀ ਗੱਲ ਕਰੀ, ਉਦੋਂ ਪਹਿਲਾਂ ਪਤਾ ਲੱਗਿਆ ਸੀ ਜਾਂ ਪਰਚੇ ਦੇ ਵਿੱਚ ਹੀ ਪਤਾ ਲੱਗਿਆ ਕਿ ਆ ਵੀ ਭਾਈ ਪਤਾ ਸਾਡੇ ਟੀਮ ਦੇ ਉੱਪਰ?
ਸਾਨੂੰ ਤਾਂ ਜੀ ਕੱਲ੍ਹ ਪਤਾ ਲੱਗਿਆ, ਐਵੇਂ ਤੁਹਾਨੂੰ ਕਹਦੇ, ਸਾਨੂੰ ਤਾਂ ਤਕਰੀਬਨ ਕੱਲ੍ਹ 12 ਵਜੇ ਪਤਾ ਲੱਗਿਆ ਵੀ ਪਰਚਾ ਦਿੱਤਾ ਗਿਆ। ਸਾਨੂੰ ਤੋਂ ਪਹਿਲਾਂ ਕੋਈ ਪਤਾ ਨਹੀਂ ਸੀ। ਕੱਲ੍ਹ ਗੱਲ ਚੱਲੀ ਹੈ ਵੀ ਆਹ ਘਟਨਾ ਹੋਈ ਹੈ।
ਬਾਪੂ ਜੀ ਕਿੱਥੇ ਸੀ ਉਸ ਦਿਨ ਤੁਸੀਂ ਜੀ? ਤੁਸੀਂ ਜੀ ਦੱਸੋ ਦੱਸੋ।
ਬਾਕੀ ਬਈ ਜਿਹੜੀ ਨੌਜਵਾਨੀ ਸੀ ਉਹਨੂੰ ਦਬਾਉਣ ਦੀ ਕੋਸ਼ਿਸ਼ ਬਹੁਤ ਕੀਤੀ ਗਈ ਹੈ ਉੱਦਣ। ਜਿਵੇਂ ਜਿਹੜੇ ਨੌਜਵਾਨ ਸੀ ਨਾ, ਨੌਜਵਾਨ ਬਈ ਉਹ ਵੱਡੀ ਗਿਣਤੀ ਦੇ ਵਿੱਚ ਉੱਥੇ ਪਹੁੰਚੇ ਸੀ। ਜਿਵੇਂ ਟੋਲ ਟੈਕਸ ਬੜਬਰ ਤੇ ਨੌਜਵਾਨਾਂ ਦੇ ਮਗਰ ਲਾਠੀ ਚਾਰਜ ਹੋਇਆ ਹਨਾ, ਪੁਲਿਸ ਵਾਲੇ ਸੋਟੀਆਂ ਲੈ ਕੇ ਪਏ, ਜਿਹੜਾ ਕੋਈ ਵੀਡੀਓ ਬਣਾਉਂਦਾ ਸੀ ਉਹਨਾਂ ਦਾ ਫੋਨ ਫੜ ਲਿਆ, ਠੀਕ ਹੈ, ਫੋਨ ਭੰਨਤਾ, ਵੀਡੀਓ ਡਿਲੀਟ ਕਰਤੀਆਂ। ਕਹਿਣ ਦਾ ਭਾਵ ਆ ਕਿ ਜਿਹੜੀ ਨੌਜਵਾਨੀ ਹੈ ਉਹ ਡਰ ਜੇ ਵੀ ਉਹ ਧਰਨਿਆਂ ਦੇ ਵਿੱਚ ਸ਼ਾਮਲ ਨਾ ਹੋਵੇ, ਉਹਨੂੰ ਡਰਾਇਆ ਗਿਆ ਵੀ ਜਿਵੇਂ ਮਗਰ ਉਹਨਾਂ ਦਾ ਜਿਹੜਾ ਜੋਸ਼ ਆ, ਠੀਕ ਹੈ, ਉਹ ਘੱਟ ਜੇ, ਜਨੂੰਨ ਘੱਟ ਜੇ, ਵੀ ਗਾਂਹ ਵਾਸਤੇ ਉਹ ਧਰਨੇ 'ਚ ਨਾ ਜਾਣ। ਉਹਨਾਂ 'ਤੇ ਪਰਚੇ ਪਾ ਤੇ, ਠੀਕ ਹੈ, ਉਹਨਾਂ ਦੇ ਡਾਂਗਾਂ ਮਾਰੀਆਂ, ਸੋਟੀਆਂ ਮਾਰੀਆਂ, ਲਾਠੀ ਚਾਰਜ ਕੀਤਾ ਗਿਆ ਵੀ ਉਹ ਡਰ ਜਾਣ, ਵੀ ਧਰਨੇ ਦੇ ਵਿੱਚ ਸ਼ਾਮਲ ਨਾ ਹੋਣ। ਡਰਾਇਆ ਜਾ ਰਿਹਾ ਨੌਜਵਾਨਾਂ ਨੂੰ ਕਿਉਂਕਿ ਨੌਜਵਾਨ ਬਹੁਤ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਸ਼ਾਮਲ ਸੀ।